ਹਾਂਜੀ, ਪਹੁੰਚੇ ਵੇ ਆ ਸਹੋਲੀ। ਕੱਲ੍ਹ ਲਾਈਟ ਨੇ ਕਰੇ ਹੈਰਾਨ, ਭੱਜ ਗਈ ਆ ਗਈ, ਭੱਜ ਗਈ ਆ ਗਈ। ਕਿਆਰੇ ਦੋ ਰਹਿ ਗਏ ਸੀ, ਉਹ ਭਰਨ ਆਏ ਆ। ਤੇ ਲਾਈਟ ਆ ਗਈ ਉਧਰਲੀ ਸਾਹਮਣੇ ਵਾਲੀ, ਤੇ ਉਧਰਲੀ ਮੋਟਰ ਤੇ ਨੂੰ ਜਾਣਾ। ਕਰੋ ਆਲੂਆਂ ਦੀ ਫਸਲ ਚੈੱਕ। ਬਹੁਤ ਵੀਰ ਕਹਿੰਦੇ ਸਲਫਰ ਦੇਤਾ, ਜਿੰਕ ਦੇਤਾ। ਮਿੱਤਰੋ, ਜਿਹੜਾ ਕੰਮ ਪਾਣੀ ਨੇ ਕਰਨਾ ਨਾ ਕੋਰੇ ਤੋਂ, ਕੰਪਨੀਆਂ ਸਪਰੇਅ ਕਰਾਉਂਦੀਆਂ ਨੇ, ਉਹ ਚੀਜ਼ ਨੇ ਨਹੀਂ ਕਰਨਾ। ਆਪਣੇ ਪਲਾਟਾਂ ਨੂੰ ਨਰਮ ਰੱਖੋ। ਜੇ ਨਰਮ ਹੈਗੇ ਨੇ ਤਾਂ ਖਾਲਾਂ 'ਚ ਪਾਣੀ ਛੱਡ ਕੇ ਰੱਖੋ। ਕੋਰੇ ਦਾ ਹੋਰ ਕੋਈ ਹੱਲ ਨਹੀਂ, ਕੋਈ ਵੀ ਹੱਲ ਨਹੀਂ। ਪੈਸੇ ਲੁੱਟਣ ਤੇ ਲੱਗੀਆਂ ਕੰਪਨੀਆਂ, ਉਹ ਗੱਲ ਵੱਖਰੀ ਆ। ਸਪਰੇਹਾਂ ਕਰਾਈ ਜਾਂਦੇ ਨੇ, ਫਾਇਦਾ ਕੋਈ ਨਹੀਂ। ਜੇ ਇੱਦਾਂ ਹੋਣ ਲੱਗਿਆ ਹੋਵੇ, ਜਦ ਸਪਰੇਹਾਂ ਨਾਲ ਰੁਕਦਾ ਹੋਵੇ, ਫਿਰ ਬੇਲਾਂ ਕਾਹਨੂੰ ਫੂਕਣ? ਬੇਲਾਂ ਜਦ ਫੁੱਕ ਜਾਂਦੀਆਂ ਨੇ, ਫਿਰ ਦਵਾਈਆਂ ਕਿੱਥੇ ਜਾਂਦੀਆਂ ਨੇ? ਜੇ ਆਪਣਾ ਪਲਾਟ ਨਰਮ ਹੈ, ਬਹੁਤ ਘੱਟ ਅਸਰ ਕਰੂ, ਬਹੁਤ ਘੱਟ। ਸੁੱਕੇ ਆਲੂਆਂ ਤੇ ਮਾਰ ਪਾਉਂਦਾ ਕੋਰਾ। ਬਾਕੀ ਬਹੁਤ ਵੀਰ ਕਹਿੰਦੇ ਨੇ ਬੀ, ਬੀ ਮਿੱਤਰੋ ਹਮੇਸ਼ਾ ਉਹ ਕਿਸਾਨ ਭਰਾ ਤੋਂ ਲਿਆ ਕਰੋ ਜਿਹਦੀ ਖੜ੍ਹੀ ਫਸਲ ਦੇਖਦੇ ਹੋ ਤੁਸੀਂ, ਵੀ ਆਲੂਆਂ ਦਾ ਪੱਤਾ ਕਿੱਦਾਂ ਦਾ, ਕਿਹੋ ਜਿਹੀ ਫਸਲ ਹੈ। ਪਹਿਲਾਂ ਖੜ੍ਹੇ ਖੇਤ ਦੇ ਵਿੱਚ ਗੇੜਾ ਮਾਰਿਆ ਕਰੋ, ਜਿਹਤੋਂ ਵੀ ਲੈਣਾ ਕਿਸੇ ਤੋਂ ਵੀ। ਫਿਰ ਪਟਾਈ ਵਕਤ ਵੀਰ ਨੂੰ ਕਹੋ ਸਾਨੂੰ ਕੋਲ ਬੁਲਾ ਲਓ। ਜਿਹੜੇ ਖੇਤ ਦਾ ਬੀ ਤੁਸੀਂ ਸਿਲੈਕਟ ਕੀਤਾ, ਉਹ ਖੇਤ ਦੀ ਪਟਾਈ ਦਾ ਬੀ ਕੋਲ ਖੜ੍ਹ ਕੇ ਪਟਾ ਕੇ ਲੈ ਕੇ ਜਾਓ। ਆਪਾਂ ਨੂੰ ਕੀ ਪਤਾ ਬਾਅਦ ਮੇਂ ਬੰਦਾ ਕੀ ਦਿੰਦਾ ਕੀ ਨਹੀਂ। ਜਦ ਆਪਾਂ ਪੈਸੇ ਲਾਉਣੇ ਨੇ ਤਾਂ ਬੀ ਵੀ ਵਧੀਆ ਮਿਲਣਾ ਚਾਹੀਦਾ, ਨਹੀਂ ਚੁੱਪ ਕਰਕੇ ਇੱਕ ਸਾਲ ਔਖਾ ਲੱਗਦਾ, ਚੁੱਪ ਕਰਕੇ ਕੰਪਨੀਆਂ ਤੋਂ ITC ਹੋਇਆ, ਮਰੀਨੋ ਹੋਇਆ, ਮਹਿੰਦਰਾ ਹੋਇਆ, ਜਿਹੜੀ ਵੀ ਤੁਹਾਨੂੰ ਵਧੀਆ ਲੱਗਦੀ ਹੈ, ਹੋਰ ਜਿੰਨੀਆਂ ਵੀ ਹੈਗੀਆਂ, ਕਿਸੇ ਤੋਂ ਵੀ 5, 7, 10 ਜਿੰਨੀ ਆਪਣੇ 'ਚ ਗੁੰਜਾਇਸ਼ ਹੈ, ਬੀ ਲੈ ਲਓ, ਆਪਣੇ ਖੇਤ 'ਚ ਆਪ ਤਿਆਰ ਕਰ ਲਓ, ਵਧੀਆ ਰਹੋਗੇ। ਇੱਕ ਸਾਲ ਬੀ ਨੇ ਜਾ ਕੇ ਹਮੇਸ਼ਾ ਕਿਸੇ ਵੀ ਵੀਰ ਭਰਾ ਤੋਂ ਲੈਂਦੇ ਹੋ, ਜ਼ੋਰ ਮਾਰਨਾ ਹੀ ਹੁੰਦਾ, ਕਿਉਂਕਿ ਮਿੱਟੀ ਬਦਲ ਜਾਂਦੀ ਹੈ, ਤਸੀਰ ਬਦਲ ਜਾਂਦੀ ਹੈ ਪਲਾਟਾਂ ਦੀ। 1 ਜਾਂ 2 ਸਾਲ, ਉਹ ਤੋਂ ਬਾਅਦ ਝਾੜ ਵੀ ਘਟ ਜਾਂਦਾ ਤੇ ਵਾਇਰਸ ਵੀ ਦਿਖਣ ਲੱਗ ਜਾਂਦਾ ਤੁਹਾਨੂੰ। ਵਾਇਰਸ ਤਾਂ ਚਲੋ ਪਹਿਲੇ ਸਾਲ ਹੀ ਦਿਖਣ ਲੱਗ ਜਾਣਾ ਜਿਹੜਾ ਹੋਣਾ। ਬਾਕੀ ਹੁਣ ਤੁਹਾਡੇ ਸਾਹਮਣੇ ਆ ਆਪਣੇ ਆਲੂ ਦੀ ਗਰੋਥਿੰਗ ਤੇ ਜੋ ਵੀ ਹੈ, ਪੱਤਾ ਪੁੱਤਾ ਸਾਰਾ ਡਿਟੇਲ ਆਪਾਂ ਰੋਜ਼ਾਨਾ ਦਿੰਦੇ ਰਹਿੰਦੇ ਆ ਤੁਹਾਨੂੰ। ਹੁਣ ਆਪਾਂ ਆ ਗਏ ਮੂਹਰਲੇ ਪਲਾਟਾਂ 'ਚ। ਆ ਦੇਖੋ, ਸਾਰੇ ਪਲਾਟ ਨਰਮ ਨੇ। ਆਹ ਲਓ। ਸਾਫ ਸੁਥਰਾ ਬੀਜ ਹੈ ਸਾਰਾ।
ਜੇ ਬੀਜ ਵਧੀਆ ਤਾਂ ਤੁਹਾਡਾ ਆਟੋਮੈਟਿਕ ਝਾੜ ਵੱਧਦਾ, ਜੇ ਬੀਜ ਮਾੜਾ ਤਾਂ ਝਾੜ ਤੁਹਾਨੂੰ ਪਤਾ ਹੀ ਆ, ਉੱਦਾਂ ਦਾ ਹੀ ਆਉਣਾ ਮਿੱਤਰੋ। ਦੰਦਲ ਹੋ ਗਈ, ਕੱਦ ਕਾਠ ਹੋ ਗਈ, ਵੇਲ ਕਿੰਨਾ ਕੁ। ਤੇ ਬਾਕੀ ਬਹੁਤ ਵੀਰ ਗੋਲੀ ਲਾ ਲੈਂਦੇ ਨੇ, ਗੋਲੀ ਵੀ ਨਹੀਂ ਮਿੱਤਰੋ ਝਾੜ ਦਿੰਦੀ ਹੁੰਦੀ। ਝਾੜ ਦੇਣਾ ਸਾਈਜ਼ ਨੇ। ਤੇ ਦੂਏ ਨੰਬਰ ਤੇ ਗਰੇ ਦੇ ਵਿੱਚੋਂ ਬੀ ਨਾ ਰੱਖਿਆ ਕਰੋ, ਜਿਹੜਾ ਪਲਾਟ ਦਾ ਬੀ ਰੱਖਣਾ ਉਹਨੂੰ ਬੀ ਓ ਰੱਖੋ ਬਸ। ਦੂਏ ਸਾਲ ਤਾਂ ਤੁਹਾਡਾ ਰਿਕਾਰਡ ਪੈਂਦਾ ਆਲੂ ਦਾ। ਜੇ ਤੁਸੀਂ ਗਰੇ ਚੋਂ ਰੱਖ ਕੇ ਬੀ ਲਾਉਂਦੇ ਹੋ, ਉਹ ਤਾਂ ਸਾਰੇ ਆਲੂ ਦਾ ਜ਼ੋਰ ਲੱਗਿਆ ਹੀ ਹੁੰਦਾ, ਤੁਹਾਨੂੰ ਪਤਾ ਹੀ ਆ। ਨਾ ਆਪਾਂ ਨੇ ਪਹਿਲਾਂ ਰੋਗਿੰਗ ਕਰਾਈ ਹੁੰਦੀ ਹੈ, ਉੱਦਾਂ ਹੀ ਰੱਖ ਲੈਂਦੇ ਆ ਤੇ ਦੂਏ ਸਾਲ ਨੂੰ ਵਾਇਰਸ ਵੱਧ ਜਾਂਦਾ। ਲਓ ਜੀ, ਗੁੱਲੀ ਡੰਡਾ ਦੇਖੋ ਤੁਸੀਂ ਕਿਵੇਂ ਨਿਕਲਿਆ ਖਾਲਾਂ ਤੇ ਪਹਿਲੇ ਸਾਲ ਹੋਣ ਕਰਕੇ। ਆਹ ਪਲਾਟ ਆ ਗਏ ਆਪਣੇ ਕਣਕ ਦੇ। ਪਹਿਲਾ ਪਾਣੀ, ਸੁਪਰ ਸੀਡਰ ਦੀ ਬਿਜਾਈ, ਸਾਰਾ ਮਾਲ ਵਿੱਚ, ਰੌਣੀ ਕਰਕੇ ਕੀਤੀ ਹੋਈ ਆ ਬਿਜਾਈ। ਬਾਕੀ ਕਣਕ ਤੁਹਾਡੇ ਸਾਹਮਣੇ ਹੈ, ਕੋਈ ਗੱਠ ਨਹੀਂ ਬਣਾਈ, ਸਾਰੀ ਪਰਾਲੀ ਵਿੱਚ ਨੱਪੀ ਹੈ। ਤੇ ਹੁਣ ਤੁਸੀਂ ਆਪ ਕਰੋ ਚੈੱਕ ਵੀ ਕਿੱਦਾਂ ਦਾ ਪਲਾਟ ਆ। ਇਹ ਹੈਗੇ ਮਿੱਤਰੋ ਕਲਰੀ ਵਾਲੇ ਪਲਾਟ, ਉਸ ਕਰਕੇ ਜਿੱਥੇ ਨਾ ਤੁਹਾਨੂੰ ਕਣਕ ਦਬੀ ਦੁਬੀ ਜਿਹੀ ਦੀਂਹਦੀ ਆ, ਉਹ ਕਲਰੀਆਂ ਦੀਆਂ ਸ਼ਿਕਾਇਤਾਂ ਨੇ, ਉਹ ਚੱਕਰ ਹੈ। ਹੋਰ ਕਣਕ ਦੇ ਜੰਮ 'ਚ ਜਾਂ ਕੋਈ ਹੋਰ ਕੋਈ ਫਰਕ ਨਹੀਂ, ਪੂਰਾ ਘੈਂਟ ਹੈ। ਪਾਣੀ ਆਪਾਂ ਲਾਤਾ, ਕਿਉਂ ਜ਼ਮੀਨ ਆਲੂ ਤਾਂ ਇਹਦੇ 'ਚ ਲੱਗਿਆ ਹੀ ਹੈ ਨਹੀਂ, ਸਾਰੀ ਪੈਲੀ ਦੇ ਵਿੱਚ ਕਣਕ ਝੋਨਾ ਹੀ ਹੋਇਆ ਵਾ। ਪਲਟਾ ਵੱਜੂਗਾ ਜ਼ਮੀਨ ਨੂੰ 2-4 ਸਾਲ ਜੇ ਰਹੀ ਆਪਣੇ ਕੋਲ ਤਾਂ ਇਹਦੀ ਐਨ ਚੰਗੀ ਤਰ੍ਹਾਂ ਕਰਾਵਾਂਗੇ ਤਸੱਲੀ। ਕਲਰੀਆਂ ਕੁਲਰੀਆਂ ਸਭ ਕਰਾਂਗੇ ਗਾਇਬ ਇਹਦੀਆਂ, ਹੌਲੀ ਹੌਲੀ ਤਰੀਕੇ ਨਾਲ ਦਿਖਾਉਂਦੇ ਰਹਾਂਗੇ ਤੁਹਾਨੂੰ ਸਾਰਾ, ਜਿੱਦਾਂ ਜਿੱਦਾਂ ਵੀ ਕੰਮ ਕਰਾਂਗੇ, ਵਰਕ ਕਰਾਂਗੇ ਇਹਦੇ ਤੇ। ਬਾਕੀ ਕਣਕ ਦੇਖੋ ਕਿੱਦਾਂ ਦੀ ਆ, ਓਕੇ ਆ ਰਿਪੋਰਟ ਪੂਰੀ ਫੈੜੀ ਐਨ ਓਕੇ ਰਿਪੋਰਟ ਆ। ਆਪਣੇ ਵੱਲੋਂ ਤਾਂ ਸਹੀ ਲੱਗਦੀ ਆ, ਬਾਕੀ ਤੁਸੀਂ ਕਮੈਂਟਾਂ 'ਚ ਦੱਸੇ ਦੇਣਾ ਵੀ ਕਿੱਦਾਂ ਦੀ ਹੈਗੀ ਆ ਜਾਂ ਨਹੀਂ। ਆਹ ਦੇਖੋ। ਲਓ ਜੀ, ਆਹ ਪਲਾਟ ਨੂੰ ਪੈਂਦਾ ਪਾਣੀ ਤੇ ਲਾਈਟ ਕਰਦੀ ਆ ਹੈਰਾਨ। ਆ ਕੇ ਚੱਲ ਕੇ ਹੁਣ ਫੇਰ ਭੱਜ ਗਈ, ਹੁਣ ਪਤਾ ਨਹੀਂ ਕਦ ਆਉਣੀ ਆ ਕਦ ਨਹੀਂ।
ਗੁੱਲੀ ਡੰਡੇ ਵਾਲੀ ਆਪਾਂ ਸਪਰੇਅ ਕਰਤੀ ਤੇ ਗੁੱਲੀ ਡੰਡਾ ਦਬ ਵੀ ਗਿਆ। ਬਾਕੀ ਰਹਿੰਦਾ ਖੂੰਹਦਾ ਹੁਣ ਦੇਖਦੇ ਆਂ। ਯੂਰੀਆ ਵੀ ਪਾਤਾ, ਇਹ ਤੋਂ ਬਾਅਦ ਜਦ ਪੈਰ ਖੜਨ ਲੱਗ ਗਿਆ ਤੇ ਯੂਰੀਆ ਵੀ ਪਾਵਾਂਗੇ, ਤੇ ਜੇ ਗੁੱਲੀ ਡੰਡਾ ਹੋਇਆ ਤਾਂ ਦੁਬਾਰੇ ਇੱਕ ਸਪਰੇਅ ਫੇਰ ਕਰਾਂਗੇ। ਕਰਨੀ ਹੀ ਪੈਣੀ ਹੈ ਮਿੱਤਰੋ, ਜੇ ਕਣਕ ਕਾਮਯਾਬ ਕਰਨੀ ਹੈ ਤਾਂ। ਲਓ ਜੀ, ਆ ਗਈ ਲਾਈਟ ਫੇਰ। ਭੱਜ ਗਈ, ਆ ਗਈ, ਭੱਜ ਗਈ, ਆ ਗਈ, ਏਦਾਂ ਹੋਈ ਜਾਂਦਾ ਤੇ ਆ ਗਈ। ਪਾਣੀ ਬਹੁਤ ਆ, ਮੋਟਰ ਦਾ ਪੂਰਾ ਘੈਂਟ ਆ। ਪਿਛਲੇ ਸਾਲ ਦਾ ਬੋਰ ਹੋਇਆ ਵਾ ਇਹ। ਜਿਹੜੇ ਬੰਦਿਆਂ ਕੋਲ ਪਹਿਲਾਂ ਸੀ ਉਹਨਾਂ ਨੇ ਕਰਾਇਆ ਸੀ ਤੇ ਇੱਕ ਆਪਾਂ ਕਰਾਤਾ ਸੀ, ਇੱਥੇ ਦੋਏ ਬੋਰ ਨਵੇਂ ਨੇ। ਜੀ ਮਿੱਤਰੋ, ਇੱਧਰ ਵੀ ਦੋ ਕੁ ਕਿਆਰੇ ਰਹਿੰਦੇ ਸੀ ਤੇ ਆਪਾਂ ਨੇ ਉਹ ਪਰਲੀ ਮੋਟਰ ਦਾ ਖੋਲ੍ਹ ਲਿਆਂਦਾ ਸਟਾਰਟਰ। ਤੇ ਪਹਿਲਾਂ ਸਲਾਹ ਤੀ ਵੀ ਪਰਲੀ ਦਾ ਖੋਲ੍ਹ ਕੇ ਲਿਆ ਕੇ ਲਾ ਲਾਂਗੇ ਉਰੇ, ਤੇ ਹੁਣ ਉੱਥੇ ਲਾਈਟ ਭੱਜਦੀ ਆ ਬਹੁਤ, ਮੈਂ ਕਿਹਾ ਇੱਧਰਲੀ ਵੀ ਨਾ ਭੱਜ ਜਾਵੇ, ਤੇ ਆਪਾਂ ਇਹਦਾ ਖੋਲ੍ਹ ਲਿਆਂਦਾ ਸਟਾਰਟਰ ਤੇ ਲਾ ਦੀਆਂ ਤਾਰਾਂ, ਮੋਟਰ ਚਲਾਤੀ। ਆਹ ਦੋ ਕੁ ਉਰਲੀਆਂ ਉਰੀਆਂ ਰਹਿੰਦੀਆਂ ਨੇ ਆਹ ਸਾਹਮਣੇ ਦੀਆਂ। ਅੱਜ ਕਰਾਊ ਹਵਾ ਤਸੱਲੀ, ਬਹੁਤ ਜ਼ਿਆਦਾ ਨਜਾਇਜ਼ ਹਵਾ ਚੱਲਦੀ ਆ। ਤੇ ਕਿਆਰਾ ਰਹਿ ਗਿਆ ਇੱਕ ਬਸ। ਲਾਈਟ ਇਹ ਬਹੁਤ ਵਾਰ ਭੱਜੀ ਆ, ਦੇਖੋ ਕਿਵੇਂ ਕਣਕ ਲਹਿਰਾਉਂਦੀ ਆ, ਬਹੁਤ ਤੇਜ਼ ਹਵਾ ਚੱਲਦੀ ਆ। ਹਿਲਦੇ ਨੇ ਦਰਖਤ। ਬਹੁਤ ਨਜਾਇਜ਼ ਆ। ਸੀਤ ਲਹਿਰ ਚੱਲਦੀ ਆ ਅੱਜ ਤਾਂ, ਸੀਤ ਲਹਿਰ। ਲਾਸਟ ਦਿਨ ਕਣਕ ਦਾ ਤੇ ਆਲੂਆਂ ਦਾ ਨਿਬੜ ਗਿਆ ਕੰਮ ਉਰੋਂ। ਹੁਣ 3-4 ਦਿਨ ਦੀ ਨਿਸ਼ਾ, ਉਹ ਤੋਂ ਬਾਅਦ ਪੈਰ ਖੜਦਿਆਂ ਤੇ ਪਾਵਾਂਗੇ ਰੇਹ, ਯੂਰੀਆ। ਮਿੱਤਰੋ, ਕਣਕ ਭਰ ਗਈ ਤੇ ਸਟਾਰਟਰ ਆਪਾਂ ਖੋਲ੍ਹ ਲਿਆ ਤੇ ਹੁਣ ਚੱਲਦੇ ਆ ਲੈ ਕੇ ਉੱਧਰ ਨੂੰ, ਰੱਖਦੇ ਆ ਲਿਜਾ ਕੇ ਗੱਡੀ 'ਚ ਤੇ ਉਰੇ ਕੰਮ ਗਿਆ ਨਿਬੜ। ਲਓ ਜੀ ਮਿੱਤਰੋ, ਚੱਲਦਾ ਆਲੂਆਂ ਨੂੰ ਪਾਣੀ ਅੱਡਾ ਰੋੜੀ ਵਾਲੇ ਪਲਾਟ ਨੂੰ, ਤੇ ਕਰੋ ਚੈੱਕ ਆਲੂਆਂ ਦੀ ਵੇਲ ਤੇ ਗਰੋਥ। ਸਵੇਰ ਦੀ ਚੱਲਦੀ ਆ ਹਵਾ ਤੇ ਬੱਦਲਵਾਈ ਨਿਕਲਿਆ ਜੀ। ਮੌਸਮ ਲੱਗਦਾ ਵੀ ਕੁਛ ਵੀ ਹੋ ਸਕਦਾ, ਜਿਹੜੇ ਹਿਸਾਬ ਨਾਲ ਅੱਜ ਹਵਾ ਚੱਲੀ ਆ। 5 ਵਜੇ ਦਾ ਟਾਈਮ ਆ, ਦੋ ਬੰਦੇ ਲਾ ਰਹੇ ਨੇ ਪਾਣੀ ਤੇ ਲਾਈਟ ਗਈ ਭੱਜ। ਦੂਸਰਾ ਆਹ ਲਾਉਂਦਾ। ਈਸ਼ਵਰ ਆ ਫਿਰਦਾ ਏ, ਭਾਂਡੇ ਟੀਂਡੇ ਸਾਂਭਦਾ ਆਪਦੇ, ਚਾਹ ਪਾਣੀ ਆਇਆ ਹੋਊਗਾ ਉਰੇ।